ਅੱਜ ਗੱਡੀ ਫੁੱਲ ਕਰਤੀ ਪੂਰੀ, ਪਿੰਡ ਨੂੰ ਫੁੱਲ ਹੋ ਕੇ ਜਾਊ ਗੱਡੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦਾ ਵਲੌਗ ਆਪਣਾ ਸਿੱਧਾ ਘਰ ਤੋਂ ਸ਼ੁਰੂ ਹੋ ਰਿਹਾ ਤੇ ਅੱਜ ਆਪਾਂ ਘਰੇ ਹੀ ਕੰਮ ਕਰਨੇ ਨੇ। ਆਪਾਂ ਥੋੜਾ ਜਿਹਾ ਕਿਚਨ ਨੂੰ ਆਪਣੀ ਨੂੰ ਰੈਨੋਵੇਟ ਆ ਜਿਹੜਾ ਉਹ ਕਰ ਰਹੇ ਆ। ਬਾਕੀ ਕਾਫੀ ਸਾਰਾ ਸਮਾਨ ਆਪਾਂ ਅੱਜ ਕਿਚਨ ਵਾਸਤੇ ਜਿਹੜਾ ਲੈ ਕੇ ਆਉਣਾ, ਤੇ ਇੱਥੇ ਤੱਕ ਸੀ ਜਿਹੜੀਆਂ ਆਹ ਸੈਲਫਾਂ ਨੇ ਇਹ ਢਾਤੀਆਂ, ਤੇ ਇੱਥੇ ਆਪਾਂ ਇੱਕ ਤਾਂ ਸ਼ੈਂਕ ਲੈ ਕੇ ਆਉਣਾ ਅੱਜ ਜਾ ਕੇ ਸ਼ਹਿਰ ਤੋਂ, ਬਾਜ਼ਾਰ 'ਚ ਜਾਵਾਂਗੇ ਮਾਰਕੀਟ ਦੇ ਵਿੱਚ, ਜਿਹੜਾ ਸਟੀਲ ਵਾਲਾ ਬਣਿਆ ਬਣਾਇਆ ਆਉਂਦਾ ਉਹ ਇੱਥੇ ਫਿੱਟ ਹੋ ਜੂ। ਉਰੇ ਸ਼ੈਂਕ ਦੂਜਾ ਪਹਿਲਾਂ ਬਣਿਆ ਹੋਇਆ ਸੀ ਪੱਥਰ ਵਾਲਾ, ਤੇ ਇੱਕ ਭਾਂਡਿਆਂ ਵਾਸਤੇ ਟੋਕਰੀ ਇੱਧਰ ਸਾਹਮਣੇ ਵਾਲੀ ਕੰਧ ਤੇ, ਤੇ ਇੱਧਰ ਵੀ ਕੁਛ ਆ ਸੈਲਫ ਬਣਾਈ ਆਪਾਂ, ਆ ਇੱਕ ਨੀਵੀਂ ਸੈਲਫ ਬਣਾਤੀ ਤੇ ਇਹਦੇ ਤੇ ਗੈਸ ਵਗੈਰਾ ਰੱਖ ਲਾਂਗੇ ਹਨਾ। ਫਿਰ ਉਹ ਜਿਹੜੀਆਂ ਸੈਲਫਾਂ ਸੀਗੀਆਂ ਕਾਫੀ ਉੱਚੀਆਂ ਸੀ, ਤਾਂ ਕਰਕੇ ਇੱਕ ਸੈਲਫ ਆਪਾਂ ਨੀਵੀਂ ਬਣਾਤੀ ਤੇ ਆਹ ਸੈਲਫ ਇੱਧਰ ਸਿਰੇ ਤੱਕ ਲਾਤੀ। ਇਹ ਆਪਾਂ ਰਸੋਈ ਦਾ ਥੋੜ੍ਹਾ ਜਿਹਾ ਕੰਮ ਕਰ ਰਹੇ ਹਾਂ। ਤੇ ਪਹਿਲਾਂ ਜਿਹੜੀ ਸੈਲਫ ਹੁੰਦੀ ਸੀ ਆਹ ਸਾਈਡ ਹੁੰਦੀ ਸੀ, ਆਹ ਇੱਥੋਂ ਆਪਾਂ ਸੈਲਫ ਚੱਕਤੀ, ਕਿਉਂ ਉਹ ਸੈਲਫ ਇੱਥੇ ਤੱਕ ਸੀਗੀ, ਤਾਂ ਫਿਰ ਜਿਵੇਂ ਭਾਂਡੇ ਮਾਂਜਣ 'ਚ ਕਾਫੀ ਦਿੱਕਤ ਆਉਂਦੀ ਸੀ, ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਚੇਂਜ ਆ ਜਿਹੜਾ ਕਰ ਰਹੇ ਹਾਂ, ਰੈਨੋਵੇਸ਼ਨ ਆ ਜਿਹੜੀ ਚੱਲ ਰਹੀ ਆ। ਤੇ ਅਮਲੋਹ ਜਾਵਾਂਗੇ ਆਪਾਂ ਹੁਣ, ਇੱਕ ਸ਼ੈਂਕ ਲੈ ਕੇ ਆਉਣਾ ਤੇ ਇੱਕ ਆਪਾਂ ਟੋਕਰੀ ਲੈ ਕੇ ਆਉਣੀ ਆ ਵੱਡੀ ਜਿਹੜੀ ਕੰਧ ਤੇ ਲੱਗਦੀ ਹੁੰਦੀ ਆ। ਬਾਕੀ ਕੋਈ ਹੋਰ ਸਮਾਨ ਹੋਊਗਾ ਜੋ ਵੀ ਆਪਾਂ ਉੱਥੇ ਜਾ ਕੇ ਦੇਖਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚਲੋ ਜੀ ਚਲੋ, ਗੱਡੀ ਕਰੀਏ ਸਟਾਰਟ। ਗੱਡੀ ਵੀ ਗਰਮ ਪਈ ਹੋ ਪੂਰੀ, ਧੁੱਪੇ ਖੜੀ ਸੀ। ਵਾਹ ਵੀ ਵਾਹ, ਬਹੁਤ ਗਰਮ ਪਈ ਆ ਗੱਡੀ ਪੂਰੀ। ਸਟਾਰਟ ਕਰੀਏ ਪਹਿਲਾਂ, ਏਸੀ ਲਾਈਏ। ਚਲੋ ਜੀ, ਸ਼ੀਸ਼ਾ ਬਹੁਤ ਗੰਦਾ ਹੋਇਆ ਹੋਇਆ ਗੱਡੀ ਦਾ, ਇਹ ਵੀ ਸਾਫ਼ ਕਰਦੇ ਆ। ਤੇ ਗੱਡੀ ਵੀ ਆਪਣੀ ਧੋਣ ਵਾਲੀ ਹੋ ਗਈ, ਧੋਵਾਂਗੇ, ਟਾਈਮ ਹੀ ਨਹੀਂ ਲੱਗਦਾ ਯਾਰ। ਜਿਵੇਂ ਅੱਜ ਘਰੇ ਸੀਗੇ, ਅੱਜ ਸਾਰੇ ਕੰਮਕਾਰ ਬਸ ਐਵੇਂ ਕੰਮਾਂ ਕਾਰਾਂ 'ਚ ਬਿਜ਼ੀ ਰਹਿੰਦੇ। ਤੇ ਟਾਈਮ ਹੋ ਗਿਆ ਦੁਪਹਿਰ ਦੇ ਇੱਕ ਵੱਜ ਕੇ ਪੱਚੀ ਮਿੰਟ, ਪੂਰੀ ਦੁਪਹਿਰ 'ਚ ਚੱਲੇ ਆਪਾਂ ਅਮਲੋਹ ਨੂੰ ਸਮਾਨ ਲੈਣ। ਬਾਕੀ ਪਹਿਲਾਂ ਘਰੇ ਕੰਮ ਕਾਰ ਕਰੀ ਗਏ। ਸੋ ਚੱਲਦੇ ਆਂ ਤੇ ਲੈ ਕੇ ਆਉਣੇ ਆ ਸਮਾਨ ਜਿਹੜਾ ਆਪਾਂ ਕਿਚਨ ਵਾਸਤੇ ਲੈ ਕੇ ਆਉਣਾ। ਚਲੋ ਜੀ, ਸ਼ੀਸ਼ਾ ਵੀ ਆਪਾਂ ਕਰਤਾ ਸਾਫ਼, ਕਾਫੀ ਗੰਦਾ ਹੋਇਆ ਹੋਇਆ ਸੀਗਾ ਸ਼ੀਸ਼ਾ। ਤੇ ਚੱਲਦੇ ਆਂ ਫਿਰ ਆਪਾਂ, ਤੁਰਦੇ ਆਂ ਘਰੋਂ। ਵਾਈਪਰ ਕਰੀਏ ਆਫ।
ਲਓ ਜੀ, ਆਪਾਂ ਪਹੁੰਚ ਗਏ ਅਮਲੋਹ ਤੇ ਚੱਲਦੇ ਆ ਹੁਣ ਆਪਾਂ ਇੱਥੇ ਦੁਕਾਨ ਤੇ। ਪਹਿਲਾਂ ਸਿੰਕ ਵਾਲੀ ਤੇ, ਜਿਹੜਾ ਸਿੰਕ ਲਾਉਣਾ ਆਪਾਂ ਕਿਚਨ ਦੇ ਵਿੱਚ, ਉਹ ਲੈਣਾ।
ਪ੍ਰੈਸ ਜਿਹਾ ਪੀਸ ਦੇ ਦਿਓ।
ਆ ਗਏ ਆਪਾਂ ਸਿੰਕ ਵਾਲੀ ਦੁਕਾਨ ਤੇ, ਤੇ ਆਹ ਸਿੰਕ ਆਪਾਂ ਸਿਲੈਕਟ ਕੀਤਾ ਅਠਾਈ ਸੌ ਦਾ ਇਹ। ਤੇ ਬਾਈ ਕਹਿੰਦਾ ਜੇ ਮਤਲਬ ਭਾਂਡਾ ਲੱਗਦਾ ਇਹਦੇ ਤੇ ਖੜਕਦਾ ਨਹੀਂ ਇਹ। ਬਾਕੀ ਫਿਰ ਜਦੋਂ ਫਿੱਟ ਕਰਾਂਗੇ ਘਰੇ ਉਦੋਂ ਦਿਖਾਵਾਂਗੇ ਤੁਹਾਨੂੰ। ਪਾਈਪ ਵਗੈਰਾ ਨੇ ਨਾਲ, ਆਹ ਜਾਲੀ ਵਗੈਰਾ ਸਾਰਾ ਕੁਝ ਦਿਖਾਵਾਂਗੇ ਜਦੋਂ ਘਰੇ ਫਿੱਟ ਕਰਾਂਗੇ। ਬਾਕੀ ਹੁਣ ਇਹਨੂੰ ਪੈਕ ਕਰਾਉਣੇ ਆ। ਸਿੰਕ ਆਪਣਾ ਪੈਕ ਹੋ ਗਿਆ ਬਾਕਸ ਦੇ ਵਿੱਚ, ਬਾਕੀ ਧਰਦੇ ਆ ਇਹਨੂੰ ਗੱਡੀ 'ਚ ਤੇ ਘਰੇ ਦਿਖਾਵਾਂਗੇ ਜਾ ਕੇ ਜਦੋਂ ਫਿੱਟ ਕਰਾਂਗੇ। ਬਾਕੀ ਹੋਰ ਕਾਫੀ ਸਾਰਾ ਸਮਾਨ ਹੈ। ਆਹ ਜਿਹੜਾ ਸਿੰਕ ਲੱਗਦੇ ਹੁੰਦੇ ਨੇ ਹੱਥ ਧੋਣ ਵਾਲਾ, ਇਹ ਵੀ ਕਾਫੀ ਸੋਹਣੇ ਸੋਹਣੇ ਪਏ ਨੇ ਉਰੇ। ਇੱਧਰ ਸਿੰਕ ਹੀ ਸਿੰਕ ਨੇ ਸਾਰੇ। ਲੈ ਆਹ ਰਖਵਾਉਣੇ ਆ ਗੱਡੀ 'ਚ, ਡਿੱਗੀ 'ਚ ਰਖਵਾਉਣੇ ਆ ਆਪਾਂ। ਉਹ ਆਉਣਾ ਨਹੀਂ, ਪਿੱਛੇ ਰੱਖ ਦੋ ਫਿਰ।
ਉਹ 'ਚ ਰੱਖ ਦੇ ਜੀ।
ਚਲੋ, ਤੇ ਸਿੰਕ ਆਪਾਂ ਲੈ ਲਿਆ, ਬਾਕੀ ਇੱਧਰ ਪਿੱਛੇ ਰੱਖਤਾ। ਤੇ ਹੁਣ ਆਪਾਂ ਜਾਣਾ ਹੈ, ਟੋਕਰੀ ਲੈਣੀ ਆ ਭਾਂਡੇ ਰੱਖਣ ਵਾਸਤੇ ਰਸੋਈ ਦੇ ਵਿੱਚ, ਉੱਥੇ ਚੱਲਦੇ ਆ। ਉਹ ਬਾਜ਼ਾਰ ਚੋਂ ਮਿਲੂਗੀ, ਮੇਨ ਬਾਜ਼ਾਰ 'ਚ ਜਾਣਾ ਪਊਗਾ, ਉੱਥੋਂ ਦੇਖਦੇ ਆ ਜਾ ਕੇ ਤੇ ਚੱਲਦੇ ਆ ਆਪਾਂ। ਪਹੁੰਚ ਗਏ ਮਾਰਕੀਟ ਦੇ ਵਿੱਚ, ਚੱਲਦੇ ਆ ਇੱਥੇ ਭਾਂਡੇ ਵਾਲੀ ਦੁਕਾਨ ਤੇ, ਉੱਥੋਂ ਮਿਲੂਗੀ ਟੋਕਰੀ ਭਾਂਡੇ ਰੱਖਣ ਵਾਲੀ। ਪਹਿਲਾਂ ਪਾਰਕਿੰਗ ਲੱਭਦੇ ਆ ਗੱਡੀ ਵਾਸਤੇ। ਗੱਡੀ ਆਪਾਂ ਇੱਥੇ ਪਾਰਕ ਕਰਤੀ ਤੇ ਮਸਾਂ ਹੀ ਜਗ੍ਹਾ ਮਿਲੀ ਆ। ਬਾਕੀ ਚੱਲਦੇ ਆ ਆਪਾਂ ਮਾਰਕੀਟ 'ਚ, ਦੇਖਦੇ ਆ ਦੁਕਾਨ ਜਾ ਕੇ ਭਾਂਡੇ ਵਾਲੀ ਟੋਕਰੀ ਲੈਣ ਵਾਸਤੇ।
ਇੱਧਰ ਨੂੰ ਉਹ ਸਿੰਕ ਦੇ ਉੱਪਰ ਉੱਪਰ ਹੋਵੇ ਬਸ।
ਆਹ ਟੋਕਰੀ ਦੇਖ ਰਹੇ ਆ ਭਾਂਡੇ ਰੱਖਣ ਵਾਸਤੇ, ਤੇ ਬਾਕੀ ਹੁਣ ਇਹਨੂੰ ਮਿਣਾਂਗੇ ਵੀ ਕਿੰਨੇ ਫੁੱਟ ਦੀ ਆ, ਤੇ ਤਾਂ ਹੀ ਪਤਾ ਲੱਗੂਗਾ ਆਪਣੀ ਰਸੋਈ ਚ ਆਊ ਜਾਂ ਨਹੀਂ।
ਤਿੰਨ ਸੌ ਸੱਠ ਰੁਪਏ ਕਿਲੋ ਆ।
ਤੇ ਬਾਈ ਤੋਂ ਮੰਗਾਇਆ ਇੰਚੀ ਟੇਪ, ਮਿਣਿਓ ਬਾਈ।
ਦਿਓ ਜੀ, ਆਹ ਫੜਾ ਦਿਓ।
ਨਾ, ਮੈਂ ਕੁਛ ਮੈਂ ਤਾਂ ਹੋਰ ਹੋਰ ਕਨਵਰਟ ਕਰਤਾ। ਮੈਂ ਖੀਰ ਬਣਵਾਤੀ, ਖੀਰ ਚ ਦੁੱਧ ਜਿਹੜਾ ਪਊਗਾ ਤੁਹਾਡੇ ਤੋਂ ਲੈ ਲੈਣਾ, ਠੀਕ ਹੈ?
ਜਮਾ ਠੀਕ, ਤਿੰਨ ਫੁੱਟ ਹੈ ਜੀ।
ਤਿੰਨ ਫੁੱਟ ਜੀ।
ਹਾਂ, ਕੋਈ ਗੱਲ ਨਹੀਂ, ਮੈਂ ਉਹਨਾਂ ਤੋਂ, ਕਿਉਂਕਿ ਯਾਰ ਆਪਾਂ ਕੋਈ।
ਟੋਕਰੀ ਆਪਾਂ ਫਾਈਨਲ ਕਰਤੀ ਤੇ ਹੁਣ ਆਪਾਂ ਗੱਡੀ ਲੈ ਕੇ ਜਾਂਦੇ ਆ ਦੁਕਾਨ ਕੋਲੇ, ਫਿਰ ਗੱਡੀ ਦੇ ਵਿੱਚ ਰਖਾ ਲਾਂਗੇ, ਕਿਉਂਕਿ ਗੱਡੀ ਮੈਂ ਕਾਫੀ ਦੂਰ ਖੜਾਤੀ ਸੀ ਨਾ, ਫਿਰ ਔਖਾ ਹੋਣਾ ਸੀਗਾ ਇੰਨੀ ਦੂਰ ਚੱਕ ਕੇ ਲੈ ਕੇ ਆਉਣੀ। ਤੇ ਚੱਲਦੇ ਆ, ਉਧਰ ਸਾਹਮਣੇ ਖੜੀ ਆ ਆਪਣੀ ਗੱਡੀ ਤੇ ਲੈ ਕੇ ਚੱਲਦੇ ਆ ਗੱਡੀ ਆਪਾਂ। ਹੁਣ ਟੋਕਰੀ ਰੱਖ ਰਹੇ ਆ ਗੱਡੀ ਦੇ ਵਿੱਚ, ਰੱਖ ਕੇ ਦੇਖਦੇ ਆ, ਨਹੀਂ ਫਿਰ ਸੀਟ ਸਿੱਟਣੀ ਪਊ।
ਆਜੂ
ਨਹੀਂ ਵੀਰੇ, ਸਾਈਡ ਜਾਂਦੇ।
ਹੁਣ ਸੀਟ ਸਿੱਟੀਏ।
ਸੀਟ ਸਿੱਟ ਕੇ ਦੇਖ।
ਟੋਕਰੀ ਵੀ ਆਪਾਂ ਲੈ ਲਈ ਤੇ ਗੱਡੀ ਦੇ ਵਿੱਚ ਰੱਖਤੀ। ਪਿਛਲੀ ਜਿਹੜੀ ਸੀਟ ਹੈ ਉਹ ਸਿੱਟਣੀ ਪਈ ਹੈ, ਤੇ ਉਹ ਜਿਹੜਾ ਸ਼ੈਂਕ ਸੀਗਾ ਉਹ ਪਿੱਛੇ ਡਿੱਗੀ 'ਚ ਸੈੱਟ ਕਰਿਆ ਥੱਲੇ, ਤੇ ਉੱਪਰ ਆ ਟੋਕਰੀ ਆ ਗਈ। ਪਿਛਲੀ ਸੀਟ ਸਿੱਟ ਕੇ ਤੇ ਬਹੁਤ ਔਖੀ ਆਈ ਆ ਫਿੱਟ ਇਹ। ਤੇ ਹੁਣ ਚੱਲਦੇ ਆਂ ਆਪਾਂ ਘਰੇ, ਤੇ ਬਾਕੀ ਜਦੋਂ ਇਹਨੂੰ ਫਿੱਟ ਕਰਾਂਗੇ ਉਦੋਂ ਦਿਖਾਵਾਂਗੇ। ਅੱਜ ਤਾਂ ਨਹੀਂ ਸ਼ਾਇਦ ਫਿੱਟ ਕਰਦੇ, ਕੱਲ ਨੂੰ ਆਊ ਮਿਸਤਰੀ, ਕੱਲ ਨੂੰ ਆਪਾਂ ਫਿੱਟ ਕਰਾਂਗੇ। ਬਾਕੀ ਮਲੋਹ ਤੋਂ ਚੱਲਣ ਲੱਗੇ ਆ, ਤੇ ਆ ਸਾਰਾ ਮਲੋਹ ਸ਼ਹਿਰ ਆ, ਬਾਕੀ ਆਲੇ ਦੁਆਲੇ ਕੁਝ ਬਾਜ਼ਾਰ ਆ। ਚੱਲਦੇ ਆ ਆਪਾਂ। ਆ ਇੱਕ ਹੋਰ ਸਟੂਲ ਵੀ ਲੈ ਲਿਆ ਬਾਈ, ਦੇਖੋ ਲੈ ਅੱਜ ਗੱਡੀ ਫੁੱਲ ਕਰਤੀ ਪੂਰੀ, ਪਿੰਡ ਨੂੰ ਫੁੱਲ ਹੋ ਕੇ ਜਾਊ ਗੱਡੀ। ਪੈਟਰੋਲ ਪੰਪ ਤੇ ਆ ਗਏ ਤੇ ਅੱਜ ਗੱਡੀ ਦੀ ਵੀ ਟੈਂਕੀ ਫੁੱਲ ਕਰਾਤੀ। ਦੇਖਦੇ ਆ ਕਿੰਨੇ ਦੀ ਹੁੰਦੀ ਆ। ਪਿਛਲੀ ਵਾਰ ਤੇਈ ਸੌ ਕੁਛ ਦੀ ਹੋਈ ਸੀ, ਐਤਕੀ ਦਾ ਮਤਲਬ ਤੇਲ ਜਮੀ ਥੱਲੇ ਸੀ ਸੂਈ। ਟੈਂਕੀ ਹੋ ਗਈ ਫੁੱਲ, ਅਠਾਈ ਸੌ ਦੀ ਹੋਈ ਹੈ ਤੇ ਅਠਾਈ ਸੌ ਜਣ ਪੂਰੀ ਫੁੱਲ ਹੋ ਗਈ। ਹੁਣ ਇੱਧਰ ਖੜੇ ਆ ਗੰਨੇ ਦਾ ਰਸ ਪੀਣ, ਬਾਪੂ ਜੀ ਬਣਾ ਰਹੇ ਨੇ। ਗੰਨੇ ਦਾ ਰਸ ਆਪਣਾ ਆ ਗਿਆ ਬਣ ਕੇ, ਤੇ ਪੀਨੇ ਆ, ਕਰਦੇ ਆ ਰਸ ਇੰਜੋਏ। ਲਓ ਵੀ ਘਰੇ ਪਹੁੰਚ ਗਏ, ਤੇ ਹੁਣ ਆਹ ਟੋਕਰੀ ਕੱਢਦੇ ਆ ਬਾਹਰ। ਬਹੁਤ ਔਖੀ ਫਿੱਟ ਕੀਤੀ ਸੀ ਇਹ ਵਿੱਚ, ਹੌਲੀ ਹੌਲੀ ਕੱਢਣੀ ਪਊ ਇਹ। ਚਲੋ ਜੀ, ਇਹ ਤਾਂ ਹੌਲੀ ਹੋਆ ਨਾ। ਹੁਣ ਆਹ ਸ਼ੈਂਕ ਕੱਢਾਂਗੇ, ਆਹ ਸਟੂਲ ਤਾਂ ਆਜੂ। ਲਓ ਲਓ ਜੀ, ਉਹ ਸੀਟ ਸਿੱਟ ਲਈ ਸੀਗੀ ਅਗਲੇ ਵਾਲੇ ਪਾਸੇ ਨੂੰ, ਫਿਰ ਡਿੱਗੀ ਦੇ ਵਿੱਚ ਇਹ ਸ਼ੈਂਕ ਸੀ ਜਿਹੜਾ ਵਿੱਚ ਫਸਾਤਾ ਸੀ, ਤੇ ਹੁਣ ਇਹਨੂੰ ਕੱਢਦੇ ਆ ਬਾਹਰ। ਲਓ ਵੀ ਸ਼ੈਂਕ ਬਾਹਰ ਕੱਢ ਲਏ, ਡਿੱਗੀ ਲਾਉਨੇ ਆ। ਫੋਨ ਫੋਨ ਵੀ ਆਪਣਾ ਇੱਥੇ ਹੀ ਪਿਆ, ਪਰਸ ਵੀ ਇੱਥੇ ਹੀ ਪਿਆ ਚੱਕਣਾ। ਬਾਕੀ ਅੱਜ ਨਹੀਂ ਇਹ ਸ਼ੈਂਕ ਫਿੱਟ ਹੁੰਦੇ, ਕੱਲ੍ਹ ਨੂੰ ਹੋਣਗੇ, ਤੇ ਮਿਸਤਰੀ ਕੱਲ੍ਹ ਨੂੰ ਆਊ, ਉਹ ਵੀ ਆਪਾਂ ਤੁਹਾਨੂੰ ਸਾਰਾ ਬਲੌਗ ਦਿਖਾਵਾਂਗੇ ਜਦੋਂ ਫਿੱਟ ਕਰਾਂਗੇ। ਲਓ ਜੀ, ਬਾਕਸ ਕਰਤਾ ਓਪਨ ਸ਼ੈਂਕ ਵਾਲਾ। ਵੈਸੇ ਤਾਂ ਉੱਥੇ ਦਿਖਾਤੇ ਸੀ, ਤੇ ਮੈਂ ਕਿਹਾ ਚੱਲ ਘਰੇ ਦਿਖਾ ਦਈਏ ਆਪਾਂ। ਲਓ ਜੀ, ਨਿਕਲ ਆਉਣਗੇ।
ਹਾਂ।
ਆ ਫਿੱਟ ਕਰਕੇ ਦੇਖਦੇ ਆ, ਵੈਸੇ ਲਾ ਕੇ ਦੇਖ ਰਹੇ ਆ। ਤੇ ਇੱਥੇ ਲੱਗੂ ਸ਼ੈਂਕ ਆਪਣਾ, ਆਲੇ ਦੁਆਲੇ ਬਜਰੀ ਭਰੀ ਜਾਊ। ਬਸ ਠੀਕ ਆ ਨਾ ਜੀ?
ਹੂੰ।
ਓਕੇ ਆ ਗਿਆ ਕੰਮ ਬਿਲਕੁਲ। ਤੇ ਆਹ ਟੋਕਰੀ ਰੱਖਤੀ ਇੱਥੇ ਲਿਆ ਕੇ, ਤੇ ਇਹ ਵੀ ਲਾਵਾਂਗੇ, ਜਦੋਂ ਫਿੱਟ ਕਰਾਂਗੇ ਫਿਰ ਦਿਖਾਵਾਂਗੇ। ਜਿਹੜੀ ਆਪਣੀ ਇਹ ਰਸੋਈ ਸੀ ਪਹਿਲਾਂ, ਇਹਦੀ ਕੰਧ ਇੱਥੇ ਤੱਕ ਹੀ ਸੀ, ਜਿੱਥੋਂ ਇਹ ਸੈਲਫ ਸ਼ੁਰੂ ਕੀਤੀ ਆ ਨਾ ਉਰੇ ਤੱਕ ਕੰਧ ਸੀਗੀ ਪਹਿਲਾਂ ਇਹਦੀ। ਤੇ ਹੁਣ ਆਪਾਂ ਰਸੋਈ ਵੀ ਥੋੜ੍ਹੀ ਜਿਹੀ ਅੱਗੇ ਵਾਲੇ ਪਾਸੇ ਨੂੰ ਵਧਾਤੀ, ਇਹ ਆਪਾਂ ਵੱਡੀ ਕਰਤੀ ਰਸੋਈ। ਆਹ ਛੋਟੀ ਸੈਲਫ ਦੇ ਨਾਲ ਇਹ ਆਪਾਂ ਇੱਕ ਇੱਥੇ ਵਿੰਡੋ ਰੱਖਤੀ, ਉਰੇ ਵਿੰਡੋ ਲਾ ਦਾਂਗੇ, ਟਾਕੀ ਲਾ ਦਾਂਗੇ। ਬਾਕੀ ਇਸ ਤਰ੍ਹਾਂ ਸਾਰੀ ਆਪਾਂ ਕਿਚਨ ਨੂੰ ਰੈਨੋਵੇਟ ਆ ਜਿਹੜਾ ਕਰ ਰਹੇ ਹਾਂ। ਹਾਂਜੀ, ਸੇਮ ਵਲੌਗ ਨੈਕਸਟ ਡੇ। ਤੇ ਅੱਜ ਆਪਾਂ ਸ਼ੈਂਕਾ ਜਿਹੜਾ ਉਹ ਫਿੱਟ ਕਰ ਦੇਣਾ, ਬਾਕੀ ਥੋੜ੍ਹਾ ਜਿਹਾ ਬਿਜਲੀ ਦਾ ਕੰਮ ਵੀ ਜਿਹੜਾ ਰਸੋਈ ਦੇ ਵਿੱਚ ਕਰਵਾਉਣਾ। ਤੇ ਆਹ ਕੁਛ ਸਮਾਨ ਲਿਆਂਦਾ ਸੀਗਾ, ਆਹ ਬੋਰਡ ਵਗੈਰਾ ਲਵਾਉਣੇ ਨੇ ਇੱਥੇ, ਸੁੱਚਾਂ ਵਗੈਰਾ, ਜਿਵੇਂ ਆਹ ਬੋਰਡ ਆ ਹਨਾ, ਤੇ ਇੱਧਰਲੀ ਸਾਈਡ ਵੀ, ਤੇ ਜਿਵੇਂ ਇੱਧਰ ਫਰਿੱਜ ਆਹ ਪਾਸੇ ਲੱਗੂਗੀ, ਇੱਕ ਬੋਰਡ ਇੱਥੇ ਲਵਾ ਦੇਣਾ। ਇਹ ਅੱਜ ਸਾਰਾ ਕੰਮ ਕਰ ਦੇਣਾ ਤੇ ਸ਼ੈਂਕ ਵੀ ਅੱਜ ਫਿੱਟ ਕਰਾ ਦੇਣਾ। ਤੇ ਬਾਈ ਬਿਜਲੀ ਵਾਲਾ ਆ ਗਿਆ, ਤੇ ਆਹ ਸਾਰਾ ਸਮਾਨ ਤੁਸੀਂ ਦੇਖੋ ਪਿਆ ਹਨਾ। ਤੇ ਅੱਜ ਬੋਰਡ ਫਿੱਟ ਕਰ ਦੇਣੇ ਨੇ ਆਪਾਂ ਸਾਰੇ, ਪਾਈਪਾਂ ਵਗੈਰਾ ਪਾ ਕੇ।
ਆਹ ਚੱਕ ਦੇ ਪਲੇਟ ਪੜੀ ਦਾ ਸਾਰਾ। ਬਸ ਕੱਲ ਨੂੰ
ਠੀਕ ਆ।
ਜੰਦਰਾ ਕੋਈ ਇੰਨਾ ਵੀ ਆ ਜਾਂਦਾ, ਫਿਰ ਵੀ ਇਹ ਉਹ ਰਹੂਗਾ, ਉੱਚਾ ਰਹਿੰਦਾ ਆਪਣਾ।
ਹਾਂ। ਨਹੀਂ, ਫਿਰ ਐਂ ਕਰ ਦਲਵਾਰੇ, ਇਹਦੀ ਨਿਸ਼ਾਨੀ ਲਾ ਕੇ ਇਹਨੂੰ ਸਲੈਬ ਵੱਢ ਦੇ ਉਨੀ ਥੱਲੋਂ, ਉਨੀ ਉਹ ਕੱਟ ਲਾ ਸਲੈਬ ਸਾਰੀ, ਉਹ ਥੱਲੇ ਡਾਊਨ ਕਰ ਦੋ ਇਹਨੂੰ।
ਹਾਂ,
ਥੱਲੇ ਡਾਊਨ ਕਰ ਦੇ।
ਇਹ ਕਿਹੜਾ ਖੜਕਣਾ ਜੀ?
ਉਹੀ ਚੱਕਰ ਆ ਵੀ ਸਲੈਬ ਇਹਦੀ ਕੱਟ ਕੇ ਥੱਲੇ ਨੂੰ ਲੰਘਾ ਦਈਏ।
ਇਹਨੂੰ ਇਹਨੂੰ ਪਰਲੇ, ਹਾਂ ਹਾਂ ਜੀ, ਥੱਲੇ ਨੂੰ ਕੱਢ ਦੋ, ਕਿਉਂਕਿ ਫਿਰ ਟੂਟੀਆਂ ਵੀ ਥੱਲੇ ਜ਼ਿਆਦੇ ਉੱਪਰ ਜਗ੍ਹਾ ਘਟਦੀ ਆ, ਟੂਟੀਆਂ ਦੀ ਜਗ- ਉੱਪਰ ਚਾਹੀਦੀ
ਕਿ ਨਹੀਂ? ਕਟਰ ਫੇਰ ਦੇ, ਕਟਰ ਫੇਰ ਕੇ।
ਟੂਟੀਆਂ ਨੂੰ ਵੀ ਜਗ੍ਹਾ ਘਟਦੀ ਆ।
ਗੁੰਜਾਇਸ਼, ਭਾਂਡੇ ਧੋਣੇ ਔਖੇ ਰਹਿਣਗੇ ਜੀ ਫਿਰ।
ਹੂੰ
ਨਾ, ਥੋੜਾ ਨੀਵਾਂ ਕਰ ਦਿੰਦੇ ਆ।
ਹਾਂ, ਇਹ ਉਨੀ ਸਲੈਬ ਘਟਣ ਫੇਰ ਦਿੰਦੇ ਆ, ਉਹ ਉਹਨੇ ਥੱਲੇ ਕੱਢ ਦੇ ਇਹਨੂੰ, ਨਾਲੇ ਸਮਾਂ ਤੇ ਘੋਪੇ ਜਿਹੇ ਲਾਉਣੇ ਸੌਖੇ ਰਹਿਣਗੇ ਸਾਰੇ ਥੱਲੇ,
ਹਾਂ।
ਹੂੰ
ਆਹੋ, ਇਹ ਵੀ ਗੱਲ।
ਉਹ ਸਹੀ ਰਹਿਣਗੇ ਜੀ। ਇਹਨੂੰ ਥੱਲੇ ਕੱਢ ਦੇ। ਨਾ ਨਾ, ਉੱਧਰ ਨਹੀਂ ਜਗ੍ਹਾ ਛੱਡਣੀ ਹੈਗੀ ਵੀਰੇ,
ਹੂੰ
ਉਰੇ ਉਰੇ ਰੱਖ। ਇਹਨੂੰ ਤਾਂ ਵੈਸੇ ਕੰਧ ਦੇ ਨਾਲ ਲਾਉਣੇ ਹੁੰਦੇ ਇਹਨੂੰ, ਉਰੇ ਥੱਲਾ ਪੱਥਰ ਆ ਜਾਣਾ, ਬਰਾਬਰ ਆ ਜਾਣਾ ਇਹ।
ਟਾਇਲ ਆ ਜੂਗੀ, ਮੰਨ ਲਾ ਵੀ ਇੱਥੇ ਇੱਥੇ ਜਾਊਗਾ ਇਹ।
ਹਾਂ, ਜਿਹੜੀ ਟਾਇਲ, ਹਾਂ, ਇੱਥੇ ਜਾ ਬਸ ਟਾਇਲ ਦੀ ਗੁੰਜਾਇਸ਼ ਛੱਡ ਕੇ ਸਮਝ ਲਾ ਤੂੰ, ਟਾਇਲ ਦੇ ਨਾਲ ਲੱਗਣੀ ਚਾਹੀਦੀ ਹੈ ਇਹ ਚੀਜ਼।
ਹੂੰ ਹੂੰ
ਲਓ ਜੀ, ਸ਼ੈਂਕ ਆਪਾਂ ਫਿੱਟ ਕਰਤਾ ਤੇ ਰੱਖਤਾ ਸ਼ੈਂਕ ਇੱਧਰ ਰਜੇ ਲਾ ਕੇ। ਇੱਥੇ ਉਰੇ ਬਾਜਰੀ ਭਰੀ ਜਾਊ ਜੀ।
ਹਾਂ, ਇਹ
ਠੀਕ ਹੈ ਜੀ।
ਲਓ ਜੀ, ਸ਼ੈਂਕ ਆਪਣਾ ਫਿੱਟ ਹੋ ਗਿਆ ਤੇ ਇਹਦੇ ਚਾਰੇ ਪਾਸੇ ਬਜਰੀ ਆਪਾਂ ਭਰਤੀ। ਬਾਕੀ ਇਹਨੂੰ ਦੋ ਤਿੰਨ ਦਿਨ ਜਦੋਂ ਇਹ ਸੁੱਕ ਗਿਆ, ਉਹ ਤੋਂ ਬਾਅਦ ਫਿਰ ਇਹਨੂੰ ਯੂਜ਼ ਕਰਾਂਗੇ। ਤੇ ਜਿਹੜੇ ਇਹਦੇ ਥੱਲੇਲੇ ਪਾਈਪ ਨੇ, ਇਹ ਵੀ ਵੱਡੀ ਪਾਤੇ ਪਾਈਪ, ਤਾਂ ਕਿ ਜਿਹੜਾ ਪਾਣੀ ਆ ਹਨਾ ਆਸਾਨੀ ਨਾਲ ਜਾਵੇ। ਜਿਹੜੇ ਨਾਲ ਆਏ ਸੀ ਸ਼ੈਂਕ ਦੇ, ਉਹ ਨਹੀਂ ਪਾਏ ਹੈਗੇ, ਵੱਡੇ ਪਾਈਪ ਹੋਰ ਲਿਆ ਕੇ ਪਾਤੇ ਆਪਾਂ। ਆਪਾਂ ਸਾਰਾ ਬਲੌਗ ਜਿਵੇਂ ਤੁਹਾਨੂੰ ਦਿਖਾਇਆ, ਸ਼ੈਂਕ ਵਗੈਰਾ ਆਪਾਂ ਫਿੱਟ ਕਰਤਾ ਤੇ ਕਿਚਨ ਦਾ ਹਲੇ ਹੋਰ ਕਾਫੀ ਕੰਮ ਆ ਜਿਹੜਾ ਉਹ ਪਿਆ, ਜਿਵੇਂ ਟਾਈਲਾਂ ਵਗੈਰਾ ਆਪਾਂ ਸਾਰੀਆਂ ਲਾਵਾਂਗੇ, ਉਹ ਆਪਾਂ ਅੱਗੇ ਕੋਈ ਹੋਰ ਬਲੌਗ ਬਣਾਵਾਂਗੇ, ਉਹਦੇ 'ਚ ਸਾਰਾ ਤੁਹਾਨੂੰ ਦਿਖਾ ਦਾਂਗੇ। ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।